ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ ਬਾਰਾਂ ਪੀ ਐਸ ਰਾਏਸੈਨ ਨਗਰ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਆਇਆ ਜੀ ਪਿੰਡ ਬਾਰਾਂ ਪੀ ਐਸ। ਕਾਫੀ ਭੀੜ ਆ ਜੀ ਅੱਜ ਗੁਰਦੁਆਰਾ ਸਾਹਿਬ। ਅਸੀਂ ਦਰਸ਼ਨ ਕਰਕੇ ਬਾਹਰ ਆ ਗਏ ਹਾਂ ਜੀ ਤੇ ਇੱਥੋਂ ਦੀ ਟੱਪ ਰਹੇ ਹਾਂ ਤੇ ਸਾਹਮਣੇ ਵੀਰ ਨਿੰਮ ਦੇ ਛੋਟੇ ਛੋਟੇ ਬੂਟੇ ਵੰਡ ਰਹੇ ਆ ਜੀ। ਅਸੀਂ ਵੀ ਦੋ ਬੂਟੇ ਲੈ ਲਏ ਇੱਥੋਂ ਤੇ ਹੁਣ ਅਸੀਂ ਚੱਲਦੇ ਹਾਂ ਜੀ ਘਰਾਂ ਨੂੰ, ਜਾ ਕੇ ਬੂਟੇ ਵੀ ਲਾਉਣੇ ਆ।
ਬੂਟੇ ਕਿੱਥੇ ਲਾਉਣ ਲੱਗੇ ਹੋ? ਐ ਵਲੋਗਿੰਗ ਕਰ ਰਹੇ ਹੋ?
ਘਰੇ ਲੈ ਕੇ ਚੱਲੇ ਆ। ਕਿੱਦਾਂ ਜੀ? ਤੁਸੀਂ ਵੀ ਲੈ ਬੂਟੇ ਜ਼ਰੂਰ ਚੰਗਾ।
ਹਾਂ, ਲਾਉਣੇ
ਅਸੀਂ ਜਾਣ ਲੱਗੇ ਸੀ ਤੇ ਇੱਥੇ ਮੇਰਾ ਇੱਕ ਯਾਰ ਬੇਲੀ ਬਹੁਤ ਪੁਰਾਣਾ ਉਹ ਮਿਲ ਗਿਆ ਜੀ। ਅੱਠ ਸਾਲ ਪੁਰਾਣੀ ਯਾਰੀ ਜਿਹਨੂੰ ਕਹਿੰਦੇ ਆ।
ਆ ਆਪਣਾ ਮਿੱਤਰ ਆ ਜੀ, ਦੋ ਹਜ਼ਾਰ ਸਤਾਰਾਂ ਦਾ ਆਪਣਾ ਵਿਛੜਿਆ ਅੱਜ ਮਿਲਿਆ ਜੀ, ਗੁਰਜੋਤ ਸਿੰਘ ਬਰਾੜ। ਹੋਰ ਠੀਕ ਆ?
ਦੋ ਹਜ਼ਾਰ ਸਤਾਰਾਂ 'ਚ ਅਸੀਂ ਮਿਲੇ ਸੀਗੇ ਤੇ ਉਸ ਤੋਂ ਬਾਅਦ ਕਦੇ ਨਹੀਂ ਮਿਲੇ ਅਸੀਂ। ਆਈਲੈਟਸ ਕਰਦੇ ਸੀ ਇਕੱਠੇ। ਘਰੇ ਪਹੁੰਚ ਗਏ ਹਾਂ ਜੀ, ਬੂਟਾ ਲਾਉਣ ਵਾਸਤੇ ਟੋਆ ਮਾਰ ਰਹੇ ਹਾਂ ਤੇ ਇੱਥੇ ਲਾਤੀ ਹੈ ਜੀ ਹੁਣ ਆਪਾਂ ਨਿੰਮ, ਇਹਨੂੰ ਪਾਣੀ ਪਾ ਦੇਣਾ ਹੁਣ ਤੇ ਮਾਲਕ ਦੀ ਮਿਹਰ ਰਵੇ, ਵਧੀਆ ਹੋ ਜਾਣਾ ਬੂਟਾ, ਇਹ ਵਧੀਆ ਰੁੱਖ ਬਣ ਜੂ ਛਾਂ ਵਾਸਤੇ। ਤੇ ਇੱਧਰ ਤੁਹਾਨੂੰ ਵਿਖਾਉਂਦੇ ਹਾਂ ਅਸੀਂ ਆ ਬਿੱਲੀ ਤੇ ਬਿੱਲੀ ਦੇ ਤਿੰਨ ਬੱਚੇ, ਤੇ ਇਹਨਾਂ ਨੂੰ ਦੁੱਧ ਪਾਇਆ, ਹੁਣ ਦੁੱਧ ਪੀਣ ਡੇ ਆ।
ਚਲੋ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਓਨਾ ਚਿਰ ਸਾਰੇ ਜਾਣੇ ਰੱਖਿਓ ਜੀ ਆਪਦਾ ਖਿਆਲ।